ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। New Zealand ਭਰ ਦੇ ਵਿੱਚ ਵੂਲਵਰਥ ਸਟੋਰਾਂ ਦੇ ਉੱਤੇ ਸਟਾਫ ਮੈਂਬਰਾਂ ਤੇ ਹੋਣ ਵਾਲੇ ਹਮਲੇ ਲਗਾਤਾਰ ਵੱਧਦੇ ਜਾ ਰਹੇ ਨੇ। ਇਸ ਦੇ ਨਾਲ ਜਿੱਥੇ ਸਟਾਫ ਮੈਂਬਰ ਪਰੇਸ਼ਾਨ ਨੇ, ਉੱਥੇ ਕੰਪਨੀ ਵੀ ਪਰੇਸ਼ਾਨ ਨਜ਼ਰ ਆ ਰਹੀ ਹੈ। ਜੇਕਰ ਡਾਟਾ ਦੀ ਗੱਲ ਕਰੀਏ ਤਾਂ ਅੰਕੜੇ ਦੱਸਦੇ ਨੇ ਕਿ ਬੀਤੇ ਸਾਲ ਦੇ ਮੁਕਾਬਲੇ ਇਸ ਸਾਲ ਇਹਨਾਂ ਹਮਲਿਆਂ ਦੇ ਵਿੱਚ 9% ਦਾ ਵਾਧਾ ਦੇਖਣ ਨੂੰ ਮਿਲਿਆ ਹੈ। ਬੀਤੇ ਸਾਲ ਦੀ ਗੱਲ ਕਰੀਏ ਤਾਂ 848 ਮਾਮਲੇ ਇੱਕ ਸਾਲ ਦੇ ਵਿੱਚ ਦਰਜ ਕੀਤੇ ਗਏ ਸਨ, ਉੱਥੇ ਹੀ ਇਸ ਸਾਲ ਇਹ ਵੱਧ ਕੇ 925 ਦਰਜ ਕੀਤੇ ਗਏ ਨੇ। ਇੱਥੇ ਵੀ ਦੇਖਣ ਨੂੰ ਆਇਆ ਕਿ ਬੀਤੇ ਸਾਲ ਨਾਲੋਂ ਇਸ ਸਾਲ ਫਿਜ਼ੀਕਲ ਅਸੌਲਟ ਬਹੁਤ ਜ਼ਿਆਦਾ ਨਜ਼ਰ ਆਏ ਨੇ। ਉਧਰ ਵੂਲਵਰਥ ਦੇ ਸਟੋਰ ਡਾਇਰੈਕਟਰ ਦੇ ਮੁਤਾਬਿਕ, ਜਿਹਨਾਂ ਦਾ ਨਾਮ ਜੇਸਨ ਸਟਾਕ ਹੈ, ਉਹਨਾਂ ਮੁਤਾਬਿਕ ਉਹ ਕਾਫੀ ਪਰੇਸ਼ਾਨ ਨੇ ਤੇ ਉਹਨਾਂ ਦਾ ਪਹਿਲਾ ਕੰਮ ਸਟਾਫ ਮੈਂਬਰਾਂ ਦੀ ਸੁਰੱਖਿਆ ਨੂੰ ਲੈ ਕੇ ਕਦਮ ਚੁੱਕਣਾ ਹੀ ਹੈ। ਉਹਨਾਂ ਮੁਤਾਬਿਕ ਤੇ ਅਗਲੇ 3 ਸਾਲਾਂ ਦਾ ਪ੍ਰੋਗਰਾਮ ਜੋ ਬਣਾਇਆ ਗਿਆ, ਉਸ ਦੇ ਵਿੱਚ ਕਾਫੀ ਸਾਰੇ ਬਦਲਾਅ ਕੀਤੇ ਜਾ ਰਹੇ ਨੇ। $45 ਮਿਲੀਅਨ ਇਸ ਸੁਰੱਖਿਆ ਪ੍ਰੋਗਰਾਮ ਦੇ ਉੱਤੇ ਖਰਚ ਕੀਤੇ ਜਾ ਰਹੇ ਨੇ। ਇਸ ਸੁਰੱਖਿਆ ਪ੍ਰੋਗਰਾਮ ਦੀ ਗੱਲ ਕਰੀਏ, ਇਸ ਦੇ ਵਿੱਚ ਸਟੋਰਾਂ ਦੇ ਵਿੱਚ ਹੋਰ ਕੈਮਰਾਜ਼ ਲੈ ਕੇ ਆਉਣਾ, ਟਰਾਲੀ ਲੌਕ ਸਿਸਟਮ ਲੈ ਕੇ ਆਉਣਾ, ਫੌਗ ਕੈਨਨ ਜ਼ਿਆਦਾ ਮਾਤਰਾ ਦੇ ਵਿੱਚ ਸਟੋਰਾਂ ਦੇ ਵਿੱਚ ਲਗਾਉਣੇ ਤੇ ਸਟਾਫ ਮੈਂਬਰਾਂ ਦੀ ਸੁਰੱਖਿਆ ਨੂੰ ਪੁਖਤਾ ਕਰਨਾ ਹੋਵੇਗਾ।